ਬਈ ਸਨਰੂਫ ਵਾਲੀ ਕਾਰ ਦਊਂਗਾ, ਇਹੋ ਜਿਹਾ ਰੇਟ ਦਊਂਗਾ ਬਈ, ਮਹਾ ਤੁਸੀਂ ਭੱਜੇ ਆਓਗੇ ਕਾਰ ਲੈਣ ਬਈ। ਆ ਆ ਗਈ ਆਪਣੇ ਲਵੇ WRV ਹੈ ਨਾ ਬਈ?
ਹਾਂਜੀ ਹਾਂ ਬਾਈ।
ਇਹ ਪੈਟਰੋਲ ਦੀ ਹੈ, ਡੀਜ਼ਲ ਦੀ ਹੈ?
ਡੀਜ਼ਲ ਦੀ ਹੈ ਵੀਰੇ।
ਟਾਇਰ ਵਧੀਆ ਨੇ?
ਹਾਂਜੀ ਹਾਂ, ਟਾਇਰ ਓਕੇ ਨੇ ਜਮਾਂ, ਗੱਡੀ ਵੀ ਓਕੇ ਹੈ।
ਲਈ ਵੀ ਟੌਪ ਮਾਡਲ ਹੈ, ਅਲਾਈ ਵੀ ਆਉਂਦੇ ਨੇ, ਸਾਰਾ ਕੁਝ ਆਉਂਦਾ ਬਈ ਹਨਾ।
ਹਾਂਜੀ ਹਾਂ, ਯੋਕੋਹਾਮਾ ਦੇ ਟਾਇਰ ਲੱਗੇ ਹੋਏ ਨੇ।
ਓਕੇ, ਲੈ ਵੀ ਚੈੱਕ ਕਰੋ ਕਾਰ, ਜੇ ਕਿਸੇ ਨੇ ਇਹ ਕਾਰ ਲੈਣੀ ਆ। ਬਈ ਰੇਟ ਇਹਦਾ?
5.5 ਲੱਖ ਰੁਪਈਆ ਜੀ।
5.5 ਲੱਖ ਰੁਪਿਆ।
ਹਾਂਜੀ,
5.5 ਲੱਖ ਰੁਪਈਆ ਦੇ ਵਿੱਚ, 5.5 ਲੱਖ ਰੁਪਈਆ ਤੇ 17 ਮਾਡਲ ਸਨਰੂਫ ਵਾਲੀ ਕਾਰ ਮਿਲ ਜੇ ਬਾਈ, ਉਹ ਵੀ ਉੱਚੀ।
2017 ਮਾਡਲ ਹੈਗੀ। ਹਾਂਜੀ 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 ਹਾਂ
ਆਹ ਕਾਰ ਲੈ ਜਾ ਸਕਦੇ ਹੋ। WRV average ਵੀ ਬਹੁਤ ਦਿੰਦੀ ਹੈ, ਐਵਰੇਜ ਖੁੱਲੀ ਜਿੰਨੀ ਮਰਜ਼ੀ ਲੈ ਲਓ ਬਾਈ ਹਨਾ।
ਹਾਂਜੀ ਹਾਂ
ਸੋਚ ਤੋਂ ਪਰੇ ਹੈ, ਅਗਰ ਇਹਦੇ ਪੰਜ ਬੰਦੇ ਬੈਠੇ ਹੋਣ ਤਾਂ ਰੁਪਈਏ ਕਿਲੋਮੀਟਰ ਦੇ ਹਿਸਾਬ ਨਾਲ ਚੱਲਦੀ ਆ।
ਹਾਂਜੀ।
ਠੀਕ ਆ ਬਾਈ, ਤੇ ਤੁਸੀਂ ਬਾਕੀ ਆਪੇ ਹਿਸਾਬ ਲਾ ਲਿਓ। ਇਹਦੀ ਗੱਲ ਕਰਾਂ ਬਾਈ, ਇਹ ਕਿਹੜਾ ਮਾਡਲ ਹੈ?
ਇਹ 2017 ਮਾਡਲ ਹੈ, ਇੱਕ ਪੀਸ ਪੇਂਟ ਹੈ ਇਹਦਾ, ਬਾਕੀ ਸਾਰੀ ਜੈਨੂਅਨ ਹੈ।
17 ਮਾਡਲ, ਸਿਰਫ। ਹਾਂਜੀ, ਰੇਟ ਦੀ ਗੱਲ ਬਾਈ, ਰੇਟ ਇਹੋ ਜਿਹਾ ਦੇ ਦਿਓ ਬਾਈ ਹਨਾ ਵੀ ਬਸ ਬੰਦਾ ਭੱਜੇ ਆਵੇ।
ਇੱਕ ਤਾਂ ਹੁੰਦੀ ਹੈ ਗੁਰੀ ਡਿਮਾਂਡ, ਡਿਮਾਂਡ ਤਾਂ 5 ਲੱਖ ਰੁਪਈਏ
ਹਾਂਜੀ, ਡਿਮਾਂਡ 5 ਲੱਖ, ਦੇਣੀ ਕਿੰਨੇ ਦੀ ਹੈ ਬਸ?
ਬਾ ਪੂਰਾ ਫੁੱਲ ਮਾਨਤਾਨ ਕਰ ਦੂੰਗਾ, ਪੂਰਾ ਖੁੱਲਾ ਕਰ ਦਾਂਗੇ ਕੋਈ ਮੌਕੇ ਤੇ।
ਪੂਰਾ ਖੁੱਲਾ ਕਿੰਨੇ ਮੌਕੇ ਤੇ? ਲੈ ਵੀ ਸੋਚ ਤੋਂ ਵੀ ਪਰੇ, ਸੋਚ ਤੋਂ ਵੀ ਪਰੇ ਮਾਨਤਾਨ ਹੋ ਜਾਊਗਾ। ਨੰਬਰ ਸਕਰੀਨ ਤੇ ਕਾਲ ਕਰਿਓ ਬਾਈ। ਸਤਿ ਸ਼੍ਰੀ ਅਕਾਲ ਜੀ।